ਦੇਵੀ ਸਿੰਘ ਦੀ ਫੌਜ ਤੇ ਰਾਜੇ ਨਰ ਸੁਲਤਾਨ ਦੀ ਫੌਜ ਦੋਵੇਂ ਆਹਮਣੋ ਸਾਹਮਣੇ ਲੜ ਰਹੀਆਂ। ਦੇਵੀ ਸਿੰਘ ਵੀ ਉੱਧਰੋਂ ਭਮੱਕੜਾਂ ਵਾਂਗੂੰ ਟੱਪਦਾ ਹੋਇਆ ਆਇਆ। ਆਓ ਅੱਗੇ ਸੁਣੀਏ। ਦੇਵੀ ਸਿੰਘ ਵੀ ਸਿੰਘ ਦੇ ਵਾਂਗ ਬੁੱਕੇ, ਚੁੱਕੇ ਅੱਡੀਆਂ ਨਾਲ ਜ਼ਮੀਨ ਤਾਈਂ। ਆਵੇ ਗਰਦ ਗੁਬਾਰ ਦਾ ਅੰਤ ਹੈ ਨਾ, ਪਾਵੇ ਹੱਥ ਨਾ ਕੋਈ ਸ਼ੌਕੀਨ ਤਾਈਂ। ਦਗੇ ਪਈ ਤਲਵਾਰ ਹੈ ਦਾਮਣੀ ਜਿਉਂ, ਗੁੱਸਾ ਗਿਆ ਹੈ ਜਾਣ ਕਮੀਨ ਤਾਈਂ। ਫਿਰੇ ਟੱਪਦਾ ਵਾਂਗ ਭਮੱਕੜਾਂ ਦੇ, ਜਿਉਂ ਮਾਰਦਾ ਕਹੇ ਮੈਂ ਚੀਨ ਤਾਈਂ। ਚੋਟ ਹੋਈ ਨਾ ਇੱਕ ਵੀ ਹੱਥ ਵਿੱਚੋਂ, ਵਾਧੂ ਕੱਸਦਾ ਫਿਰੇ ਕੁਪੀਨ ਤਾਈਂ। ਹੋ ਕਦੇ ਬਾਪ ਨੇ ਜੰਗ ਨਾ ਵੇਖਿਆ ਸੀ, ਕਦੇ ਬਾਪ ਨੇ ਜੰਗ ਨਾ ਵੇਖਿਆ ਸੀ, ਰਿਹਾ ਮਾਰਦਾ ਕਿਸੇ ਆਧੀਨ ਤਾਈਂ। ਸੱਜੇ ਹੱਥ ਨਾ ਫੇਰੇ ਤਲਵਾਰ ਨੂੰ ਜੀ, ਖੱਬਾ ਹੱਥ ਪਾਇਆ ਖੁਰਦਬੀਨ ਤਾਈਂ। ਬਿਨਾਂ ਹੌਸਲੇ ਯੁੱਧ ਕਿਸ਼ੋਰ ਚੰਦਾ, ਕੀਹਨੇ ਜਿੱਤਣਾ ਕਰੋ ਯਕੀਨ ਤਾਈਂ। ਦੇਵੀ ਸਿੰਘ ਦੀ ਫੌਜ ਦਾ ਨਾਸ ਕੀਤਾ, ਜਾਨੀ ਚੋਰ ਸੁਲਤਾਨ ਦੂਈ ਵਾਰ ਭਾਈ। ਜਿਹੜੇ ਸੂਰਮੇ ਛਾਤੀਆਂ ਠੋਕਦੇ ਸੀ, ਲਏ ਵਿੱਚ ਮੈਦਾਨ ਦੇ ਮਾਰ ਭਾਈ। ਰਿਹਾ ਕੋਈ ਹਿਸਾਬ ਨਾ ਫੱਟੜਾਂ ਦਾ, ਸਾਰੇ ਹੋਮ ਦੀ ਸੀ ਹਾਹਾਕਾਰ ਭਾਈ। ਕਿਹੜਾ ਸੂਰਮਾ ਇਹਨਾਂ ਨੂੰ ਜਿੱਤ ਲੈਸੀ, ਰੱਬ ਆਪ ਜਦੋਂ ਮਦਦਗਾਰ ਭਾਈ। ਉਹ ਹੋਇਆ ਜੰਗ ਸਮਾਨ ਜੋ ਪਾਂਡਵਾਂ ਦੇ, ਹੋਇਆ ਜੰਗ ਸਮਾਨ ਜੋ ਪਾਂਡਵਾਂ ਦੇ, ਮੇਰੀ ਗੱਲ ਦਾ ਕਰੋ ਇਤਬਾਰ ਭਾਈ। ਦੇਵੀ ਸਿੰਘ ਨੂੰ ਦੋਹਾਂ ਜੋ ਸੂਰਮਿਆਂ ਨੇ ਕਰ ਲਿਆ ਅਖੀਰ ਗ੍ਰਿਫਤਾਰ ਭਾਈ। ਪੈਰੀਂ ਬੇੜੀਆਂ, ਹੱਥ ਮੇ ਹੱਥਕੜੀਆਂ, ਪਾਏ ਦਿੱਤੀਆਂ ਸੀ ਚਾਰ ਚਾਰ ਭਾਈ। ਬਾਂਕਾ ਸਿੰਘ ਦੇ ਸੰਗ ਜੋ ਚਾਰ ਘੋੜੇ, ਨਾਲ ਭੇਜ ਤੇ ਚਾਰ ਸਵਾਰ ਭਾਈ। ਦੇਵੀ ਸਿੰਘ ਨੂੰ ਡੇਰੇ ਦੇ ਵਿੱਚ ਲਿਆਂਦਾ, ਦਿੱਤਾ ਜਾਣ ਸੰਦੂਕ ਮੇ ਡਾਰ ਭਾਈ। ਜਾਨੀ ਚੋਰ ਸੁਲਤਾਨ ਜੋ ਫੌਜ ਲੈ ਕੇ ਹੋਏ ਗੜ੍ਹ ਚਕੋਟ ਨੂੰ ਤਿਆਰ ਭਾਈ। ਉਹ ਪਹੁੰਚੇ ਰਾਤ ਨੂੰ ਜਾਏ ਕਿਸ਼ੋਰ ਚੰਦਾ, ਪਹੁੰਚੇ ਰਾਤ ਨੂੰ ਜਾਏ ਕਿਸ਼ੋਰ ਚੰਦਾ, ਡਰੇ ਦੇਖ ਤਮਾਮ ਨਰ ਨਾਰ ਭਾਈ। ਕੱਟ ਰਾਤ ਸਵੇਰ ਨੂੰ ਉੱਠ ਕੇ ਤੇ ਜਾਂਦੇ ਨ ਜਾਦੇ ਨਹੀਂ ਵਧਾਵਦਾ ਹਾਲ ਪਿਆਰੇ। ਕੱਟ ਰਾਤ ਸਵੇਰ ਨੂੰ ਉੱਠ ਕੇ ਤੇ ਜਾਦੇ ਨਹੀਂ ਵਧਾਵਦਾ ਹਾਲ ਪਿਆਰੇ। ਜਿਨ੍ਹਾਂ ਨਾਰੀਆਂ ਦੇ ਪਤੀ ਕਾਲ ਹੋਏ, ਗਲਾ ਛਾਤੀਆਂ ਕੀਤੀਆਂ ਲਾਲ ਪਿਆਰੇ। ਰੋਣ ਰਾਣੀਆਂ ਦੋਏ ਦੇਵੀ ਸਿੰਘ ਦੀਆਂ, ਜਦੋਂ ਲੁੱਟਿਆ ਇਹਨਾਂ ਨੇ ਮਾਲ ਪਿਆਰੇ। ਕਰਨ ਗੌਰ ਨਾ ਕਿਸੇ ਦੀ ਮੂਲ ਸੂਰੇ, ਦਿੱਤਾ ਸੋਗ ਮੇ ਨਾਰਾਂ ਨੂੰ ਡਾਲ ਪਿਆਰੇ। ਅਤਰ ਸਿੰਘ ਹੁਸ਼ਿਆਰ ਦੀਵਾਨ ਤਾਈਂ, ਉੱਤੇ ਗੱਦੀ ਦੇ ਦੀਆ ਬਿਠਾਲ ਪਿਆਰੇ। ਹੋ ਰਾਜ ਭਾਗ ਦਾ ਕੰਮ ਤਮਾਮ ਸਾਰਾ, ਰਾਜ ਭਾਗ ਦਾ ਕੰਮ ਤਮਾਮ ਸਾਰਾ, ਅਤਰ ਸਿੰਘ ਨੂੰ ਦੀਆ ਸੰਭਾਲ ਪਿਆਰੇ। ਸਾਰੇ ਆਪਣਾ ਤਹਿਤ ਬਿਠਾਏ ਕੇ ਤੇ ਕਰਨ ਪਿੱਛੇ ਦਾ ਫੇਰ ਖਿਆਲ ਪਿਆਰੇ। ਲੈ ਕੇ ਫੌਜ ਨੂੰ ਸ਼ੀਮਕਾ ਵੱਲ ਆਏ, ਭਾਰੀ ਖੁਸ਼ੀ ਹੈ ਦਿਲੋਂ ਕਮਾਲ ਪਿਆਰੇ। ਡੇਰੇ ਵਿੱਚ ਪਹੁੰਚੀ ਫੌਜ ਆਏ ਕੇ ਤੇ ਰਾਜਾ ਚਾਚੇ ਨੂੰ ਸੀਸ ਨਿਵਾਵਦਾ ਜੀ। ਜਾਨੀ ਟੇਕ ਮੱਥਾ ਕੋਲੇ ਆਣ ਬੈਠਾ, ਚਾਚਾ ਦੋਹਾਂ ਨੂੰ ਗਲੇ ਲਗਾਵਦਾ ਜੀ। ਕੇਸ਼ੋ ਰਾਏ ਨਾ ਰੱਜਦਾ ਪਿਆਰ ਕਰਕੇ, ਵਾਰ-ਵਾਰ ਕਲੇਜੇ ਨੂੰ ਲਾਵਦਾ ਜੀ। ਚਾਚਾ ਆਖਦਾ ਸੁਣੀਂ ਸੁਲਤਾਨ ਬੱਚਾ, ਰੱਬ ਰੋਜ਼ ਕਲੇਸ਼ ਨੂੰ ਪਾਵਦਾ ਜੀ। ਸ਼ੱਕ ਕਾਸ ਨੂੰ ਚੱਲਿਆ ਪੂਰਨੇ ਤੂੰ, ਨਾਰਾਂ ਰੋਜ਼ ਤੂੰ ਜਾਵਦਾ ਵਿਆਹਵਦਾ ਜੀ। ਇਹਨਾਂ ਔਰਤਾਂ ਦੀ ਕਿਹੜੀ ਫੌਜ ਭਰਨੀ, ਤੈਨੂੰ ਫਿਕਰ ਨਾ ਗਾਹਾਂ ਨੂੰ ਜਾਵਦਾ ਜੀ। ਚੱਲੋ ਚੱਲੀਏ ਦੇਰ ਦਾ ਕੰਮ ਨਾਹੀਂ, ਇਹੋ ਫਿਕਰ ਸਰੀਰ ਨੂੰ ਖਾਵਦਾ ਜੀ। ਦੇਖ ਸ਼ੀਮਕਾ ਵੱਲ ਕਿਸ਼ੋਰ ਚੰਦਾ, ਦਲ ਰਤਨ ਕੁਮਾਰ ਦਾ ਆਵਦਾ ਜੀ। ਇਹਨਾਂ ਔਰਤਾਂ ਦੀ ਕਿਹੜੀ ਫੌਜ ਭਰਨੀ, ਇਹਨਾਂ ਔਰਤਾਂ ਦੀ ਕਿਹੜੀ ਫੌਜ ਭਰਨੀ, ਤੈਨੂੰ ਫਿਕਰ ਨਾ ਗਾਹਾਂ ਦੇ ਕਾਮ ਦਾ ਜੀ। ਚੱਲੋ ਚੱਲੀਏ ਦੇਰ ਦਾ ਕੰਮ ਨਾਹੀਂ, ਇਹੋ ਫਿਕਰ ਸਰੀਰ ਨੂੰ ਖਾਵਦਾ ਜੀ। ਦੇਖ ਸ਼ੀਮਕਾ ਵੱਲ ਕਿਸ਼ੋਰ ਚੰਦਾ, ਦਲ ਰਤਨ ਕੁਮਾਰ ਦਾ ਆਵਦਾ ਜੀ।